ਤੀਸਰੇ ਨੰਬਰ ਤੇ ਆ ਗਈ। ਜਿਹੜਾ ਕੰਪੀਟੀਸ਼ਨ ਸੀਗਾ, ਜਿਹੜਾ ਮੁਕਾਬਲਾ ਸੀ, ਮੇਨ ਤੌਰ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਨਾਲ ਵਾਰਸ ਪੰਜਾਬ ਦਾ ਹੀ ਗਿਣਿਆ ਜਾ ਰਿਹਾ ਸੀ, ਪਰ ਹੁਣ ਤੀਜੇ ਨੰਬਰ ਤੇ ਬੇਸ਼ੱਕ ਕਾਂਗਰਸ ਨੂੰ ਪਛਾੜਿਆ।
ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਫੇਰ ਕਵਾਂ, ਜਿਹੋ ਜਿਹੇ ਵੀ ਨਤੀਜੇ ਆਣਗੇ ਮੈਨੂੰ ਕਬੂਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਚੜ੍ਹਦੀ ਕਲਾ 'ਚ ਅੱਜ ਵੀ ਹੈ ਤੇ ਚੜ੍ਹਦੀ ਕਲਾ 'ਚ ਆਪਾਂ ਕੱਲ੍ਹ ਵੀ ਰਹਿਣਾ। ਇਹ ਵੇਖੋ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਤੇ ਜੇ ਮੈਂ ਅੱਜ ਹੀ ਕਵਾਂ ਮੈਂ ਜਿੱਤਿਆ ਜਿੱਤਿਆ, ਮੈਂ ਹਾਰਿਆ ਹਾਰਿਆ, ਇਦਾਂ ਨਹੀਂ ਹੁੰਦਾ। ਚੜ੍ਹਦੀ ਕਲਾ ਚ ਹੈਗੇ ਜੀ ਆਪਾਂ। ਇਹ ਮੈਨੂੰ ਵੋਟ ਉਹਨਾਂ ਨੇ ਪਾਈ ਹੈ ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਨੂੰ ਪਿਆਰ ਕਰਦੇ ਹਨਾ। ਤੇ ਕੋਈ ਗੱਲ ਨਹੀਂ, ਗਾਂਹ ਵੀ ਆਪਾਂ ਵਿਚਰਾਂਗੇ ਸੰਗਤਾਂ ਵਿੱਚ, ਜਿਹੜੇ ਮੇਰੇ ਕੋਲ ਕਮੀ ਰਹਿ ਗਈ ਉਹ ਦੂਰ ਕਰਾਂਗੇ।
Rozana Spokesman ਦੇ ਨਾਲ ਜੁੜੇ ਤੁਸੀਂ ਤਾਂ ਅੱਜ ਤਰਨਤਾਰਨ ਦੀ ਜਿਮਨੀ ਚੋਣ ਦਾ ਨਤੀਜਾ, mandeep singh khalsa ਜੀ ਸਾਡੇ ਨਾਲ ਮੌਜੂਦ ਨੇ। mandeep singh khalsa ਜੀ ਨਾਲ ਗੱਲਬਾਤ ਕਰਨੇ ਆ।
ਠੀਕ ਹੈ, ਠੀਕ ਹੈ, ਠੀਕ।
ਮਨਦੀਪ ਜੀ, ਅੱਜ ਨਤੀਜੇ ਦਾ ਦਿਨ ਹੈ, ਕਿਵੇਂ ਦੇਖ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਤੀਜੇ ਵੇਖੋ ਜੋ ਵੀ ਆਣਗੇ, ਮੈਂ 2 ਦਿਨ ਪਹਿਲਾਂ ਹੀ ਵੀਡੀਓ ਪਾ ਚੁੱਕਾ ਸੀ ਆਪਣੇ ਫੇਸਬੁੱਕ ਅਕਾਊਂਟ ਤੋਂ ਹਨਾ। ਜੋ ਵੀ ਨਤੀਜੇ ਆਣਗੇ ਆਪਾਂ ਸਿਰ ਮੱਥੇ ਲਵਾਂਗੇ, ਨਾ ਕੋਈ ਗੁੱਸਾ ਨਾ ਗਿਲਾ ਨਾ ਹੋਏਗਾ ਤੇ ਨਾ ਕਰਾਂਗੇ।
ਵੇਖਿਆ ਜਾਵੇ ਤਾਂ ਮੈਂ ਤੀਸਰੇ ਨੰਬਰ ਤੇ ਆ ਗਈ। ਜਿਹੜਾ ਕੰਪੀਟੀਸ਼ਨ ਸੀਗਾ, ਜਿਹੜਾ ਮੁਕਾਬਲਾ ਸੀ, ਮੇਨ ਤੌਰ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਨਾਲ ਵਾਰਸ ਪੰਜਾਬ ਦਾ ਹੀ ਗਿਣਿਆ ਜਾ ਰਿਹਾ ਸੀ, ਪਰ ਹੁਣ ਤੀਜੇ ਨੰਬਰ ਤੇ ਬੇਸ਼ੱਕ ਕਾਂਗਰਸ ਨੂੰ ਪਛਾੜਿਆ।
ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਫੇਰ ਕਵਾਂ, ਜਿਹੋ ਜਿਹੇ ਵੀ ਨਤੀਜੇ ਆਣਗੇ ਮੈਨੂੰ ਕਬੂਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਚੜ੍ਹਦੀ ਕਲਾ 'ਚ ਅੱਜ ਵੀ ਹੈ ਤੇ ਚੜ੍ਹਦੀ ਕਲਾ 'ਚ ਆਪਾਂ ਕੱਲ੍ਹ ਵੀ ਰਹਿਣਾ। ਇਹ ਵੇਖੋ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਤੇ ਜੇ ਮੈਂ ਅੱਜ ਹੀ ਕਵਾਂ ਮੈਂ ਜਿੱਤਿਆ ਜਿੱਤਿਆ, ਮੈਂ ਹਾਰਿਆ ਹਾਰਿਆ, ਇਦਾਂ ਨਹੀਂ ਹੁੰਦਾ। ਚੜ੍ਹਦੀ ਕਲਾ ਚ ਹੈਗੇ ਜੀ ਆਪਾਂ।
ਤਰਨਤਾਰਨ ਇੱਕ ਪੰਥਕ ਜਿਹੜਾ ਮਤਲਬ ਕਿ ਹੈਗਾ ਇਲਾਕਾ, ਔਰ ਇਹਦੇ ਵਿੱਚ ਵੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਹੀ ਪੰਥ ਦੇ ਨਾਮ ਤੇ ਵੋਟ ਮੰਗਦਾ ਹੈ, ਤੇ ਇਹੀ ਜਿਹੜਾ ਵਾਰਸ ਪੰਜਾਬ ਨੇ ਵੀ ਕੀਤਾ ਜਾਂ ਫਿਰ ਜਿਹੜੀਆਂ ਹੋਰ ਪੰਥਕ ਪਾਰਟੀਆਂ ਜਿਨ੍ਹਾਂ ਵੱਲੋਂ ਤੁਹਾਨੂੰ ਉਮੀਦਵਾਰ ਖੜਾ ਕੀਤਾ ਗਿਆ ਉਹਨਾਂ ਨੇ ਵੀ ਕੀਤਾ, ਫਾਇਦਾ ਜਿਹੜਾ ਓਨਾ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ।
ਚਲੋ ਕੋਈ ਗੱਲ ਨਹੀਂ ਭਾਜੀ, ਮੇਰਾ ਤੇ ਫਸਟ ਟਾਈਮ ਸੀ, ਐਕਸਪੀਰੀਅੰਸ ਇੰਨਾ ਮੈਨੂੰ ਹੈ ਨਹੀਂ ਸੀ ਹਨਾ। ਬਾਕੀ ਜਿੰਨਾ ਵੀ ਮੈਨੂੰ ਰਿਸਪੌਂਸ ਮਿਲਦਾ, ਬਹੁਤ ਸੋਹਣਾ ਰਿਸਪੌਂਸ ਮਿਲਿਆ, ਮੈਂ ਕੋ ਕਵਾਂ ਨਹੀਂ ਮਿਲਿਆ ਹਨਾ। ਇਹ ਮੈਨੂੰ ਵੋਟ ਉਹਨਾਂ ਨੇ ਪਾਈ ਹੈ ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਨੂੰ ਪਿਆਰ ਕਰਦੇ ਹਨਾ। ਤੇ ਕੋਈ ਗੱਲ ਨਹੀਂ, ਗਾਂਹ ਵੀ ਆਪਾਂ ਵਿਚਰਾਂਗੇ ਸੰਗਤਾਂ ਵਿੱਚ, ਜਿਹੜੇ ਮੇਰੇ ਕੋਲ ਕਮੀ ਰਹਿ ਗਈ ਉਹ ਦੂਰ ਕਰਾਂਗੇ। ਪਰ ਮੈਨੂੰ ਜਿੱਥੇ ਤੱਕ ਇਹ ਲੱਗਦਾ ਕਿ ਸਰਕਾਰਾਂ ਨੇ ਆਪਣਾ ਤਾਮਝਾਮ ਸਾਰਾ ਵਰਤਿਆ ਵਾ ਹਨਾ, ਤੇ ਸਰਕਾਰਾਂ ਨੇ ਧੱਕੇਸ਼ਾਹੀ ਬਹੁਤ ਜ਼ਿਆਦਾ ਕੀਤੀ ਹੈ, ਪੈਸਾ ਬਹੁਤ ਜ਼ਿਆਦਾ ਵੰਡਿਆ, ਨਸ਼ਾ ਬਹੁਤ ਜ਼ਿਆਦਾ ਵੰਡਿਆ, ਪਰਚੇ ਝੂਠੇ ਬਹੁਤ ਜ਼ਿਆਦਾ ਕੀਤੇ ਨੇ। ਇਹ ਮੈਂ ਕਹਿੰਦਾ ਕੋਈ ਵੀ ਜਿੱਤੇ, ਭਾਵੇਂ ABC ਕੋਈ, ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰੇ, ਪੰਜਾਬ ਦੇ ਭਲੇ ਦੀ ਗੱਲ ਕਰੇ, ਬਸ ਇਹੋ ਗੱਲ ਹੈ ਜੀ।
ਤਰਨਤਾਰਨ ਦੇ ਲੋਕ ਕਹਿੰਦੇ ਸੀਗੇ ਕਿ ਤਰਨਤਾਰਨ ਦੇ ਵਿੱਚ ਗੈਂਗਸਟਰਵਾਦ ਆ, ਨਸ਼ਾ ਬਹੁਤ ਜ਼ਿਆਦਾ, ਪਰ ਇਹਦੇ ਬਾਵਜੂਦ ਵੀ ਉਸੇ ਉਮੀਦਵਾਰ ਵੱਲ ਹੀ ਝੁਕਦੇ ਹੋਏ ਨਜ਼ਰ ਆਏ ਨੇ, ਮੌਕਾ ਜਿਹੜਾ ਨਹੀਂ ਮਿਲਿਆ।
ਚਲੋ ਕੋਈ ਗੱਲ ਨਹੀਂ, ਮੈਂ ਕਹਿੰਦਾ ਕੋਈ ਵੀ ਜਿੱਤੇ ਵਾ ਪੰਜਾਬ ਦਾ ਭਲਾ ਕਰੇ, ਚਾਹੇ ABC ਕੋਈ ਵੀ ਜਿੱਤੇ, ਪਰ ਪੰਜਾਬ ਦਾ ਭਲਾ ਕਰਨ। ਮੈਂ ਤੁਹਾਡੇ ਬਾਰੇ ਇਹੋ ਕਹਿੰਦਾ ਬਸ।
ਅੱਗੇ ਤੋਂ ਪਲੈਨਿੰਗ ਕੀ ਹੈ ਹੁਣ?
ਪਲੈਨਿੰਗ ਜੀ ਹਲਕੇ 'ਚ ਵਿਚਰਾਂਗੇ ਜੀ, ਪਲੈਨਿੰਗ ਤੇ ਇਹੋ ਹੀ ਹੈ, ਚੱਲਾਂਗੇ ਹਲਕੇ ਦੇ ਵਿੱਚ, ਜਿਹੜੇ ਰਸਤੇ ਤੁਰ ਪਏ ਆ ਤੇ ਤੁਰਨਾ ਹੀ ਪੈਣਾ ਹੁਣ ਜੀ।
ਲੋਕਾਂ ਦਾ ਸਾਥ ਮਿਲੂਗਾ?
ਮਿਲੂਗਾ, ਮਿਲੂਗਾ, ਕਿਉਂ ਨਹੀਂ ਜੀ, ਮਿਲੇਗਾ, ਮਿਲੇਗਾ, ਸਾਥ ਮਿਲੇਗਾ।
ਠੀਕ ਹੈ ਜੀ, ਧੰਨਵਾਦ। ਬਿਲਕੁਲ ਜੀ, ਇਹ ਸਨ mandeep singh khalsa ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਉਹ ਅੱਗੇ ਤੋਂ ਵੀ ਪੰਥਕ ਹਲਕਿਆਂ ਦੇ ਵਿੱਚ ਵਿਚਰਦੇ ਰਹਿਣਗੇ, ਵਿਚਰਦੇ ਆਏ ਨੇ, ਔਰ ਸਭ ਤੋਂ ਵੱਡੀ ਗੱਲ ਕਿ ਜੋ ਵੀ ਉਹਨਾਂ ਦੇ ਹੱਕ ਦੇ ਵਿੱਚ ਤਰਨਤਾਰਨ ਦੇ ਲੋਕਾਂ ਨੇ ਫਤਵਾ ਜਿਹੜਾ ਜਾਰੀ ਕੀਤਾ ਉਹਨਾਂ ਨੂੰ ਸਿਰ ਮੱਥੇ ਪ੍ਰਵਾਨ, ਔਰ 2027 ਦੀਆਂ ਚੋਣਾਂ ਦੇ ਵਿੱਚ ਸਮੀਕਰਨ ਜਿਹੜੇ ਆ ਜ਼ਰੂਰ ਬਦਲਣਗੇ, ਔਰ ਜਿਹੜਾ ਤਰਨਤਾਰਨ ਹਲਕੇ ਤੋਂ ਹੀ ਜਿਹੜੀ ਉਹ ਆਪਣੀ ਚੋਣ ਜਿਹੜੀ ਉਹ ਲੜਨਗੇ ਔਰ ਜਿੱਤ ਜਿਹੜੀ ਆ ਜ਼ਰੂਰ ਦਰਜ ਕਰਨਗੇ। ਸਰਵਨ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਤਰਨਤਾਰਨ ਸਾਹਿਬ।